ਤੇ ਤੁਸੀਂ ਲੈ ਕੇ ਵਿਖਾਓ ਕਿਸੇ ਦੂਜੇ ਖਿੱਤੇ ਵਿੱਚ। ਪਰ ਇਸ ਪੰਜਾਬ ਨੂੰ ਲਵਾਰਸ ਕੀਤਾ ਹੋਇਆ ਹੈ। ਕੋਈ ਮੋਹਾਲੀ ਦੇ ਨੇੜੇ ਨੌਜਵਾਨ ਕਤਲ ਕਰ ਦਿੱਤਾ ਜਾਂਦਾ, ਉਹਦੀ ਕੋਈ ਪੁੱਛ ਪ੍ਰਤੀਤ ਨਹੀਂ। ਇਹ ਗੁਰੂਆਂ ਦੀ, ਉਹਨਾਂ ਮਹਾਂਪੁਰਖਾਂ ਦੀ ਧਰਤੀ ਹੈ ਜਿੱਥੇ ਬਹਿ ਕੇ ਉਹਨਾਂ ਨੇ ਗਾਇਆ, ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਆਖਿਆ ਇੱਥੋਂ ਨਸ਼ੇ ਦੀ ਇਹ ਗੰਦਗੀ ਨਹੀਂ, ਇੱਥੋਂ ਚੜ੍ਹਦੀ ਕਲਾ ਦਾ ਸਰੂਰ ਆਉਣਾ ਚਾਹੀਦਾ ਸੀ। ਤੁਸੀਂ ਵੇਖੋ, ਸਾਡੇ ਬੱਚਿਆਂ ਦੀਆਂ ਨਸਾਂ ਵਿੱਚ ਉਹਨਾਂ ਨੇ ਨਸ਼ਾ ਪਹੁੰਚਦਾ ਕਰ ਦਿੱਤਾ। ਜਿਹੜੀ ਮਰਜ਼ੀ ਸਰਕਾਰ ਆਵੇ, ਜਿਹਦਾ ਮਰਜ਼ੀ ਰਾਜ ਹੋਵੇ, ਉਹ ਆਪਣੇ ਢਿੱਡ ਭਰਦੇ, ਆਪਣੇ ਸਵਾਰਥ ਵਾਸਤੇ ਤੁਰਦੇ ਆ, ਉਹ ਕਿਸੇ ਦਾ ਭਲਾ ਨਹੀਂ ਚਾਹੁੰਦੇ। ਕਿਉਂ? ਜਿਸ ਦਿਨ ਤੁਸੀਂ ਇਹ ਐਨਾਲਿਸਿਸ ਕਰੋਗੇ, ਤੁਹਾਡੀ ਸਰਕਾਰ ਦਾ ਕਿੰਨਾ ਪਰਸੈਂਟ ਬਜਟ ਜਿਹੜਾ ਉਹ ਨਸ਼ੇ ਤੋਂ ਪੂਰਾ ਹੁੰਦਾ ਹੈ, ਤੇ ਜਿਹੜਾ ਵਪਾਰੀ ਹੈ, ਜਿਹੜਾ ਰਾਜਾ ਹੈ, ਜਿਹੜੀ ਉਹਦੀ ਚੀਜ਼ ਵਿਕ ਰਹੀ ਹੈ, ਤੁਸੀਂ ਦੱਸੋ ਉਹ ਉਹਨੂੰ ਕਿਉਂ ਬੰਦ ਕਰੇਗਾ? ਇਹ ਤੇ ਸਾਨੂੰ ਸੁਚੇਤ ਹੋਣਾ ਪਏਗਾ ਨਾ ਵੀ ਅਸੀਂ ਗੁਰੂ ਨਾਨਕ ਦੇ ਵਾਰਸ ਹਾਂ। ਇਸ ਕਰਕੇ ਸਾਨੂੰ ਆਪਣੀਆਂ ਨਸਲਾਂ ਨੂੰ ਸਵਾਰ